ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਈ ਸਾਰਿਆਂ ਨੂੰ। ਸਾਡੇ ਨਾਲ ਜਿਹੜੇ ਇਸ ਟਾਈਮ ਦੇ ਉੱਤੇ ਬਜ਼ੁਰਗ ਖੜ੍ਹੇ ਨੇ, ਸਾਡੇ ਬਹੁਤ ਸਤਿਕਾਰਯੋਗ ਬਜ਼ੁਰਗ ਨੇ, ਸਾਡੇ ਬਾਬਾ ਜੀ ਨੇ, ਕਿਉਂਕਿ ਇਹ ਉਹ ਇਨਸਾਨ ਨੇ ਜਿਹੜੇ ਗੁਰੂ ਨਾਨਕ ਪਾਤਸ਼ਾਹ ਜੀ ਦੇ ਨਾਲ ਰਹੇ, ਭਾਈ ਮਰਦਾਨਾ ਜੀ ਦੀ ਵੰਸ਼ ਦੇ ਵਿੱਚੋਂ ਨੇ। ਭਾਈ ਮਰਦਾਨਾ ਜੀ ਦੀ ਅੰਸ਼ ਵੰਸ਼ ਦੇ ਵਿੱਚੋਂ ਭਾਈ ਸਾਹਿਬ ਨੇ। ਭਾਈ ਸਾਹਿਬ ਜੀ, ਕਿੰਨਵੀਂ ਪੀੜ੍ਹੀ ਹੈ ਜੀ ਤੁਹਾਡੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਇਹ ਦਾਸ ਨਈਮ ਤਾਹਿਰ ਲਾਲ, ਪੁੱਤਰ ਭਾਈ ਲਾਲ ਜੀ।
ਜੀ ਕੀ ਫਤਿਹ ਜੀ। ਠੀਕ ਹੈ ਜੀ।
18ਵੀਂ ਅੰਸ ਬੰਸ ਬਾਬਾ ਮਰਦਾਨਾ ਜੀ।
18ਵੀਂ, ਠੀਕ ਹੈ।
ਬਾਬਾ ਮਰਦਾਨਾ ਜੀ ਜਿਹੜੇ ਗੁਰੂ ਨਾਨਕ ਜੀ ਦੇ ਨਾਲ ਐਸੇ ਅਸਥਾਨ ਤੇ ਨਨਕਾਣਾ ਸਾਹਿਬ, ਉਹਨਾਂ ਨੇ ਤਕਰੀਬਨ 47 ਸਾਲ ਰਹੇ ਬਾਬਾ ਜੀ ਦੇ ਨਾਲ।
47 ਸਾਲ।
47 ਸਾਲ ਦੇ ਵਿੱਚ ਮੁਖ਼ਤਲਿਫ਼ ਜਿਹੜੀਆਂ ਆਪਣਾ ਸਫ਼ਰ ਕੀਤਾ ਉਹਨਾਂ ਨੇ, ਔਰ ਬਾਬਾ ਨਾਨਕ ਜੀ ਨੇ ਉਹਨਾਂ ਨੂੰ ਆਪਣੇ ਨਾਲ ਹੀ ਰੱਖਿਆ। ਅਸੀਂ ਬਹੁਤ ਵਡਭਾਗੀ ਹਾਂ ਕਿ ਗੁਰੂ ਨਾਨਕ ਜੀ ਨੇ ਭਾਈ ਮਰਦਾਨਾ ਜੀ ਨੂੰ ਆਪਣੇ ਨਾਲ ਰੱਖਿਆ ਤੇ ਉਹਨਾਂ ਦੇ ਰਾਹੀਂ ਉਹਨਾਂ ਨੂੰ ਨਾਲ ਰੱਖ ਕੇ ਸਾਰੀਆਂ ਉਦਾਸੀਆਂ ਜਿਹੜੀਆਂ ਸੀ ਉਹਨਾਂ ਨੇ ਪੂਰਨ ਕੀਤੀਆਂ।
ਸੰਪੂਰਨ ਕੀਤੀਆਂ ਨੇ।
ਤੇ ਜਦੋਂ ਆਪ ਜੀ ਭਾਈ ਮਰਦਾਨਾ ਜੀ ਚੜ੍ਹਾਈ ਕਰ ਗਏ ਸੀ ਤੇ ਉਸ ਦੇ ਬਾਅਦ ਬਾਬਾ ਨਾਨਕ ਜੀ ਨੇ ਜਿਹੜੀ ਉਦਾਸੀਆਂ ਸੀ, ਸਫ਼ਰ ਸੀ, ਉਹ ਖ਼ਤਮ ਕਰਤਾ ਸੀ ਔਰ ਕਰਤਾਰਪੁਰ ਸਾਹਿਬ ਚਲੇ ਗਏ ਸਨ।
ਠੀਕ ਹੈ ਜੀ।
ਉੱਥੇ 17 ਸਾਲ ਜਿਹੜਾ ਉਹਨਾਂ ਨੇ ਤਕਰੀਬਨ ਖੇਤੀਬਾੜੀ ਕੀਤੀ। ਐਨਾ ਪਿਆਰ ਕਰਦੇ ਸੀ ਭਾਈ ਮਰਦਾਨਾ ਜੀ ਦੇ ਨਾਲ ਕਿ ਉਹਦੇ ਬਾਅਦ ਕਿਤੇ ਗਏ ਨਹੀਂ।
ਠੀਕ ਹੈ ਜੀ।
ਤੇ ਉਹਨਾਂ ਦੇ ਬਹੁਤ ਕਰਮ ਹੈ, ਬਹੁਤ ਕਿਰਪਾ ਬਾਬੇ ਨਾਨਕ ਜੀ ਦੀ ਕਿ ਭਾਈ ਮਰਦਾਨਾ ਜੀ ਦੀ ਅੰਸ ਬੰਸ ਜਿਹੜੀ ਅੱਜ ਤੁਹਾਡੇ ਸਾਹਮਣੇ ਖੜ੍ਹੀ ਹੈ ਤੇ ਉਹਨਾਂ ਦੀ ਬਦੌਲਤ ਹੈ। ਵਲੀ ਗੁਰੂ ਨਾਨਕ ਦੇਵ ਮਹਾਰਾਜ ਬਹੁਤ ਬੜੇ ਵਲੀ, ਸੰਤ, ਮਹੰਤ ਸਨ। ਬਿਲਕੁਲ ਜੀ, ਜਿਨ੍ਹਾਂ ਨੇ ਕਿ ਸਾਰੇ ਜੱਗ ਨੂੰ ਇੱਕ ਗੁਲਦਸਤੇ 'ਚ ਸਮੇਟਿਆ ਤੇ ਸਭ ਨੂੰ ਪਿਆਰ ਵੰਡਿਆ। ਤੇ ਇਹ ਉਹ ਪਵਿੱਤਰ ਸਥਾਨ ਹੈ ਜਿੱਥੇ ਗੁਰੂ ਨਾਨਕ ਜੀ ਦੇ ਜਨਮ ਹੋਇਆ ਸੀ।
ਜੀ, ਜੀ, ਜੀ।
ਤੇ ਇੱਥੇ ਹੀ ਭਾਈ ਮਰਦਾਨਾ ਜੀ ਤੇ
ਉਹਨਾਂ ਦਾ ਮਿਲਾਪ ਵੀ ਇੱਥੇ ਹੀ ਹੋਇਆ ਸੀ ਨਾ ਜੀ?
ਮਿਲਾਪ ਵੀ ਇੱਥੇ, ਵਾਹ ਜੀ ਵਾਹ। ਇੱਥੇ ਹੀ ਫਿਰਦੇ ਤੁਰਦੇ ਸਨ।
ਇੱਥੇ
ਤੇ ਤੁਸੀਂ ਵਡਭਾਗੀ ਜੇ, ਤੁਸੀਂ ਵਡਭਾਗੀ ਜੇ ਕਿ ਦੂਰ ਦਰਾਜ਼ ਚੋਂ ਆਣ ਕੇ ਇਹਨਾਂ ਦੇ ਦਰਸ਼ਨ ਕਰਦੇ ਹੋ ਜਗ੍ਹਾ ਦੇ। ਇੱਥੇ ਹੀ ਫਿਰਦੇ ਸੀ ਤੇ ਅੱਜ ਵੀ ਇੱਥੇ ਹੀ ਫਿਰਦੇ ਪਏ ਨੇ। ਇਹ ਅੱਖ ਹਾਂਜੀ।
ਹਾਂਜੀ, ਹਾਂਜੀ, ਬਿਲਕੁਲ, ਬਿਲਕੁਲ। ਬਾਕੀ ਧੰਨਵਾਦ ਬਾਬਾ ਜੀ, ਬਹੁਤ ਸਤਿਕਾਰ, ਬਹੁਤ ਸਾਰਾ ਪਿਆਰ ਤੁਹਾਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।